ਮੂਨਕ ਇਲਾਕੇ ਦੇ ਵਿੱਚ ਪੈਂਦੇ ਘੱਗਰ ਦਰਿਆ ਨੂੰ ਕੀਤਾ ਜਾ ਰਿਹਾ ਹੈ ਸਾਫ਼। ਆਉਣ ਵਾਲੇ ਭਿਆਨਕ ਸਮਿਆਂ ਤੋਂ ਬਚਾਅ ਲਈ ਕੀਤਾ ਜਾ ਰਿਹਾ ਹੈ ਇਹ ਕਾਰਜ। ਘੱਗਰ ਦਰਿਆ ਨੂੰ ਸਾਫ਼ ਕਰਨ ਤੇ ਸੰਗਰੂਰ ਪ੍ਰਸ਼ਾਸਨ ਲੱਗਿਆ ਹੋਇਆ ਹੈ, ਕਿਉਂਕਿ ਪਿਛਲੇ ਸਾਲ ਬਾਰਿਸ਼ਾਂ ਦੇ ਕਾਰਨ ਘੱਗਰ ਦਰਿਆ ਰਾਹੀਂ ਨੇੜੇ-ਨੇੜੇ ਮੂਨਕ ਏਰੀਏ ਦੇ ਪਿੰਡਾਂ ਦੇ ਵਿੱਚ ਤਬਾਹੀ ਮਚ ਚੁੱਕੀ ਸੀ। ਇਸ ਨੂੰ ਦੇਖਦੇ ਹੋਏ ਇਸ ਵਾਰ ਪ੍ਰਸ਼ਾਸਨ ਪਹਿਲਾਂ ਹੀ ਤਿਆਰ ਹੋਇਆ ਫਿਰਦਾ ਹੈ। ਜਿੱਥੇ ਕਿਤੇ ਘੱਗਰ ਦਰਿਆ ਘੱਟ ਚੌੜਾ ਹੈ, ਉਸ ਨੂੰ ਜੇਸੀਬੀ ਮਸ਼ੀਨਾਂ ਰਾਹੀਂ ਮਿੱਟੀ ਬਾਹਰ ਕੱਢੀ ਜਾ ਰਹੀ ਹੈ ਤੇ ਸਾਈਡਾਂ ਮਜ਼ਬੂਤ ਕੀਤੀਆਂ ਜਾ ਰਹੀਆਂ ਹਨ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਵਿਭਾਗ ਚੰਗੀ ਤਰ੍ਹਾਂ ਦੇਖ ਰੇਖ ਕਰ ਰਿਹਾ ਹੈ ਤਾਂ ਕਿ ਬਾਰਿਸ਼ ਦਾ ਮੌਸਮ ਜੋ ਆਉਣ ਵਾਲਾ ਹੈ, ਘੱਗਰ ਵਿੱਚ ਪਾਣੀ ਆਉਣ ਤੇ ਘੱਗਰ ਦੇ ਸਾਈਡਾਂ ਵਾਲੇ ਬੰਦ ਹਨ ਜੋ ਉਹਨਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ ਤੇ ਚੌੜਾ ਕਰ ਚੌੜਾ ਕੀਤਾ ਜਾ ਰਿਹਾ ਹੈ। ਜਿਹੜੀਆਂ ਲਿੰਕ ਡਰੇਨਾਂ ਹਨ, ਤਕਰੀਬਨ ਸਾਰੀਆਂ ਹੀ ਮੁਕੰਮਲ ਹੋ ਚੁੱਕੀਆਂ ਹਨ, ਜੋ ਬਾਕੀ ਰਹਿੰਦੀਆਂ ਹਨ ਉਹ ਵੀ ਅੱਠ ਦਸ ਦਿਨਾਂ ਦੇ ਵਿੱਚ ਕਰ ਦਿੱਤੀਆਂ ਜਾਣਗੀਆਂ ਅਤੇ ਮੌਨਸੂਨ ਦੇ ਖਤਰੇ ਨੂੰ ਦੇਖਦੇ ਹੋਏ ਜਲਦ ਹੀ ਕੰਮ ਪੂਰਾ ਵੀ ਕੀਤਾ ਜਾਵੇਗਾ।
ਸਰ, ਕਿੱਥੇ ਪਹੁੰਚੇ ਇਸ ਵਕਤ ਜੀ?
ਇਹ ਫੂਲਦ ਪਿੰਡ ਦਾ ਹੈਗਾ ਜੀ ਤੇ ਮਕਰੌੜ ਤੇ ਫੂਲਦ ਦੇ ਆਪਾਂ ਜਿਹੜੇ ਰਕਬੇ 'ਚ ਆ। ਖੱਬੇ ਪਾਸੇ ਜਿਹੜਾ ਲੈਫਟ ਬੈਂਕ ਹੈ, ਉਹ ਉਧਰਲੇ ਪਾਸੇ ਫੂਲਦ ਪਿੰਡ ਹੈ, ਇੱਧਰ ਅ, ਮਕਰੌੜ ਪਿੰਡ ਦਾ ਰਕਬਾ ਹੈਗਾ। ਤੇ ਇੱਥੇ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਆਪਣੇ ਸਾਡੇ ਡਰੇਨੇਜ ਵਿਭਾਗ ਵੱਲੋਂ ਅ, ਮਸ਼ੀਨਾਂ ਲਗਾ ਕੇ ਜੇਸੀਬੀ ਤੇ ਜਿਹੜੀ ਡੀਸਿਲਟਿੰਗ ਵੀ ਹੋ ਰਹੀ ਹੈ। ਜਿੱਥੇ ਸ਼ਾਰਪ ਬੈਂਡ ਸੀ ਨਾ ਜੀ, ਉਹਦੇ 'ਚ ਅਸੀਂ ਜਿਹੜੇ ਪੁਆਇੰਟ ਆਇਡੈਂਟੀਫਾਈ ਕੀਤੇ ਸੀ ਬਿਫੋਰ ਹੈਂਡ, ਉੱਥੋਂ ਡੀਸਿਲਟਿੰਗ ਕਰ ਰਹੇ ਨੇ, ਸੋ that ਜਿਹੜਾ ਚੈਨਲ ਹੈ ਪਾਣੀ ਦਾ, ਉਹ ਉਹਨੂੰ ਵਾਈਡਨਿੰਗ ਕੀਤੀ ਜਾ ਸਕੇ। ਅਦਰਵਾਈਜ਼ ਕੀ ਹੁੰਦਾ ਸੀ ਕਿ ਜਿੱਥੇ ਚੈਨਲ ਟਾਈਟ ਹੁੰਦਾ ਸੀ ਜ਼ਿਆਦਾ, ਉੱਥੇ ਆ ਕੇ ਬੰਨਾਂ ਨੂੰ ਉਹ ਧੱਕ ਮਾਰਦਾ। ਜਦੋਂ ਪਾਣੀ ਜ਼ਿਆਦਾ ਆਉਂਦਾ ਤਾਂ ਉੱਥੋਂ ਫਿਰ ਬਰੀਚ ਹੋਣ ਦਾ ਖਤਰਾ ਜ਼ਿਆਦਾ ਹੁੰਦਾ। ਹੁਣ ਇਹ ਉਹਦੀ ਖੁਦਾਈ ਵੀ ਕਰ ਰਹੇ ਨੇ, ਜਿਹੜੇ ਇਸ ਤਰ੍ਹਾਂ ਦੇ ਪੁਆਇੰਟ ਨੇ ਉੱਥੋਂ ਉਹਨੂੰ ਵਾਈਡਨਿੰਗ ਕਰ ਰਹੇ ਨੇ ਅੰਦਰ। ਤੇ ਨਾਲ ਹੀ ਉਹਦੇ ਟਵਿਨ ਪਰਪਸ ਹੈ ਜੀ, ਉਹ ਜਿਹੜੀ ਇੱਕ ਤਾਂ ਵਾਈਡਨਿੰਗ ਹੋ ਜਾਏਗੀ, ਇੱਕ ਉਹ ਜਿਹੜੀ ਮਿੱਟੀ ਹੈ ਉਹ ਅੱਗੇ ਉੱਪਰ ਬੰਨਾਂ ਦੇ ਉੱਪਰ ਯੂਜ਼ ਹੋ ਜਾਏਗੀ ਇਹ।
ਸਰ, ਕਿੰਨੇ ਕਿੰਨੇ ਫੁੱਟ ਵਾਈਡਨਿੰਗ ਜਿਹੜੀ ਹੈਗੀ ਕੀਤੀ ਜਾ ਰਹੀ ਹੈ?
ਇਹਨਾਂ ਦੀ ਜਿਹੜੀ ਅ, ਆਪਣਾ ਪਰਪਸ ਸਾਡਾ ਇਹ ਹੈਗਾ ਜੀ, ਇਹਨੂੰ ਆਪਾਂ ਦੋਨੋਂ ਪਾਸੇ ਬੰਨ੍ਹ ਨੂੰ ਪੰਦਰਾਂ ਫੁੱਟ ਚੌੜਾ ਕਰਨਾ ਹੈਗਾ, ਸੋ that ਇਹ ਮੋਟਰੇਬਲ ਵੀ ਹੋ ਜਾਵੇ। ਅ, ਉਹਦੇ ਵੀ ਦੋ ਤਿੰਨ ਪਰਪਸ ਸਰਵ ਕਰੇਗਾ। ਇੱਕ ਤਾਂ ਜਿਹੜੇ ਸਾਡੇ ਆਮ ਲੋਕ ਨੇ, ਜਿਹੜੇ ਪਿੰਡਾਂ ਦੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ, ਉਹਨਾਂ ਨੂੰ ਇੱਥੇ ਲੰਘਣ ਵਾਸਤੇ, ਅਦਰਵਾਈਜ਼ ਪਹਿਲਾਂ ਬਾਈਕ ਹੀ ਜਾਂਦਾ ਹੈ ਜੀ, ਜਾਂ ਤੁਸੀਂ ਮਤਲਬ ਵਹੀਕਲ ਨਹੀਂ ਥਰੂ ਨਹੀਂ ਹੁੰਦਾ ਹੈਗਾ, ਕਿਤੋਂ ਚੌੜਾ ਹੈ, ਕਿਤੋਂ ਅੱਠ ਫੁੱਟ ਵੀ ਹੈ, ਕਿਤੋਂ ਦਸ ਫੁੱਟ ਹੈ, ਕਿਤੋਂ ਬਾਰਾਂ ਹੈ। ਸੋ ਹੁਣ ਉਹ ਯੂਨੀਫਾਰਮਲੀ ਕੋਸ਼ਿਸ਼ ਕਰ ਰਿਹਾ ਸਾਡਾ ਜਿਹੜਾ ਡਰੇਨੇਜ ਵਿਭਾਗ ਹੈ ਕਿ ਇਹਨੂੰ ਪੰਦਰਾਂ ਫੁੱਟ ਕੀਤਾ ਜਾਵੇ, ਸੋ that tractor ਟਰਾਲੀਆਂ ਵੀ ਲੰਘ ਸਕਣ, ਲੋਕਾਂ ਨੂੰ ਵੀ ਸਹੂਲਤ ਹੋਵੇ ਜਿਹੜੇ ਖੇਤੀ ਵਾਲੇ ਨੇ। ਪਲੱਸ ਰੱਬ ਨਾ ਕਰੇ ਜੇ ਕੋਈ ਫਲੱਡ ਸੀਜ਼ਨ ਵੇਲੇ ਲੋੜ ਪੈਂਦੀ ਹੈ, ਕਿਤੇ ਬਰੀਚ ਦਾ ਕੋਈ ਇਸ ਤਰ੍ਹਾਂ ਦਾ ਸਿਚੁਏਸ਼ਨ ਬਣਦੀ ਹੈ, ਤਾਂ ਜਿਹੜਾ ਰਿਲੀਫ ਮਟੀਰੀਅਲ ਹੈ, ਜਿਵੇਂ ਉਦੋਂ ਬਰੀਚ ਨੂੰ ਬੰਨ੍ਹਣ ਵਾਸਤੇ ਦੇਖੋ ਮਿੱਟੀ ਦੀ ਲੋੜ ਹੁੰਦੀ ਹੈ, ਈਸੀ ਬੈਗਸ ਦੀ ਲੋੜ ਹੁੰਦੀ ਹੈ, ਹੋਰ ਬਹੁਤ ਸਾਰੇ ਤੁਹਾਨੂੰ ਮੈਨ ਐਂਡ ਮਟੀਰੀਅਲ ਦੀ ਲੋੜ ਹੁੰਦੀ ਹੈ, ਲੇਬਰ ਦੀ ਲੋੜ ਹੁੰਦੀ ਹੈ, ਤਾਂ ਉੱਥੇ ਪਹੁੰਚਾਉਣ ਵਾਸਤੇ ਉਹ ਸਾਨੂੰ ਸੌਖਾ ਰਹੇ।
ਕਿੰਨੀ ਕੁ ਮਜ਼ਬੂਤੀ ਲੱਗਦੀ ਹੈ ਜਿਹੜੀ ਜਿਵੇਂ ਆਪਾਂ ਵਾਈਡ ਕਰ ਰਹੇ ਹਾਂ ਤਾਂ ਮਜ਼ਬੂਤੀ ਹੋ ਰਹੀ ਹੈ, ਤਾਂ ਕਿੰਨਾ ਕੁ ਲੱਗਦਾ ਵੀ ਪਹਿਲਾਂ ਵਾਂਗ ਜਿਹੜੇ ਹਾਲਾਤ ਨੇ ਨਹੀਂ ਪੈਦਾ ਹੋਣਗੇ ਉਹ?
ਹੋਪ ਸੋ ਜੀ। ਤੇ ਹੀ ਜਿਹੜਾ ਕੋਸ਼ਿਸ਼ ਇਹੀ ਹੈ ਕਿ ਇਹਨੂੰ ਜਿੰਨਾ ਵੱਧ ਤੋਂ ਵੱਧ ਮੈਨੇਜ ਹੋ ਸਕੇ, ਤਾਂ we are trying for that.
Sir, ਸਫਾਈ ਦੀ ਗੱਲ ਕਰੀਏ, ਵਿੱਚ ਕਈ ਜਗ੍ਹਾ ਹਜੇ ਸਫਾਈ ਰਹਿੰਦੀ ਆ, ਵਿੱਚ ਜਿਹੜੀ ਹਰੀ ਬੂਟੀ ਉਹ ਵੀ ਹੈਗੀ ਆ, ਲੱਗਦਾ ਵੀ ਹਾਂ ਪ੍ਰੋਪਰ ਤਰੀਕੇ ਨਾਲ ਚੱਲ ਰਿਹਾ ਸਾਰਾ ਕੁਛ?
ਦੇਖੋ, ਸ- ਜਿਹੜੀ ਬੂਟੀ ਹੈ ਜਾਂ ਇਸ ਤਰ੍ਹਾਂ ਉਹ ਸਾਰਾ ਕੁਝ ਕਰ ਰਹੇ ਨੇ, ਐਸਡੀਓ ਸਾਹਿਬ ਖੜੇ ਨੇ ਕੋਲ, ਬਟ ਉਹਦੀ ਐਜ਼ ਸੱਚ ਬੇਸਿਕਲੀ ਅਬਸਟਰਕਸ਼ਨ ਕੀ ਹੈ, ਇੱਥੇ ਕੀ ਦਿੱਕਤ ਹੈ, ਅ, ਜਿਹੜੇ ਨਾ ਵੈਜੀਟੇਸ਼ਨ ਹੈ ਜਿਹੜੀ, ਜਿਵੇਂ ਟਰੀਜ਼ ਨੇ ਸਾਈਡ ਤੇ, ਜਿੰਨੀ ਵੀ ਪਲਾਂਟੇਸ਼ਨ ਹੈ, ਉਹ ਰਾਦਰ ਬਾਈਂਡਿੰਗ ਦਾ ਕੰਮ ਕਰਦੀ ਹੈ, ਉਹ ਜ਼ਰੂਰੀ ਵੀ ਹੈ, ਅੰਦਰੋਂ ਰਿਮੂਵ ਕਰਨਗੇ ਇਹ, ਬਟ ਮੇਨ ਚੀਜ਼ ਹੈ ਕਿ ਜਿਹੜੇ ਇੱਕ ਡੀਸਿਲਟਿੰਗ ਪਲੱਸ ਬੰਨਾਂ ਦੀ ਮਜ਼ਬੂਤੀ, ਉਹਦੇ ਤੇ ਫੋਕਸ ਕਰ ਰਹੇ ਨੇ ਜੀ। ਜੀ।
ਕੀ ਨਾਮ ਆ ਸਰ?
ਅ, ਮੇਰਾ ਨਾਮ ਆਰਿਅਨ ਅਨੇਜਾ ਜੀ, ਮੈਂ ਇਸ ਟਾਈਮ ਐਸਡੀਓ ਡਰੇਨੇਜ ਲਹਿਰਾ ਗਾਗਾ ਮੈਂ ਤੈਨਾਤੀ ਕਰ
ਘੱਗਰ ਦੇ ਉੱਪਰ ਗੱਲ ਕਰੀਏ ਜਾਂ ਡਰੇਨਸ ਦੇ ਉੱਪਰ ਗੱਲ ਗੱਲ ਕਰੀਏ ਤਾਂ ਕਿਸ ਤਰੀਕੇ ਦਾ ਕੰਮ ਚੱਲ ਰਿਹਾ ਹੁਣ?
ਅ, ਘੱਗਰ 'ਤੇ ਜਿਵੇਂ ਆਪਾਂ ਹੁਣ ਦੇਖਿਆ ਹੀ ਹੈ ਜੀ, ਮਕਰੌੜ ਸਾਹਿਬ ਤੋਂ ਆਪਣੀਆਂ ਮੇਨਲੀ ਘੱਗਰ ਦੀ ਤਿੰਨ ਰੀਚਾਂ ਆਪਾਂ ਮੰਨਦੇ ਹਾਂ ਜੀ। ਇੱਕ ਆਪਣਾ ਖਨੌਰੀ ਤੋਂ ਲੈ ਕੇ ਮਕਰੌੜ ਸਾਹਿਬ, ਜਿੱਥੇ ਆਪਾਂ ਖੜ੍ਹੇ ਹਾਂ ਜੀ। ਇਹ ਰੀਚ ਦੋ ਹਜ਼ਾਰ ਅੱਠ ਨੌ 'ਚ ਵਾਈਡਨਿੰਗ ਹੋ ਗਈ ਸੀ ਇਹਦੀ ਅਤੇ ਤਕਰੀਬਨ ਇਸ ਰੀਚ ਦੀ ਕਪੈਸਿਟੀ ਪੱਚੀ ਹਜ਼ਾਰ ਕਿਊਸਿਕ ਹੈ। ਇੱਥੇ ਮੇਨਲੀ ਆਪਣੀ ਕਪੈਸਿਟੀ ਜ਼ਿਆਦਾ ਹੋਣ ਕਾਰਨ ਬੰਨਾਂ 'ਚ ਕੋਈ ਐਸਾ ਦਿੱਕਤ ਆਉਂਦੀ ਨਹੀਂ। ਮੇਨਲੀ ਉਰੇ ਜਿੱਥੇ ਸ਼ਾਰਪ ਬੈਂਡ ਨੇ ਜੀ, ਉੱਥੇ ਮਿੱਟੀ ਜਮ੍ਹਾਂ ਹੋ ਜਾਂਦੀ ਹੈ। ਉਹ ਮਿੱਟੀ ਨਾਲ ਕੀ ਹੁੰਦਾ ਜੀ, ਜਿੱਥੇ ਸ਼ਾਰਪ ਬੈਂਡ ਏਰੀਆ ਘੱਟ ਜਾਂਦਾ ਅਤੇ ਇੱਕ ਪਾਸੇ ਨੂੰ ਜ਼ਿਆਦਾ ਡਾਫ ਲੱਗਣ ਲੱਗ ਜਾਂਦੀ ਹੈ। ਅਤੇ ਬਸ ਆਪਾਂ ਇਹ ਮਿੱਟੀ ਕੱਢ ਕੇ ਆਪਣਾ ਜਿਹੜਾ ਪ੍ਰੋਜੈਕਟ ਤਕਰੀਬਨ ਸਾਢੇ ਤੀਹ ਲੱਖ ਦੀ ਲਾਗਤ ਨਾਲ ਮਿੱਟੀ ਕੱਢ ਕੇ ਅਤੇ ਆਪਾਂ ਬੰਨਾਂ 'ਤੇ ਪਾ ਕੇ ਜਿੱਥੇ ਜਿੱਥੇ ਘਾਰੇ ਨੇ ਜਾਂ ਜਿੱਥੇ ਕੋਈ ਤਰੇੜਾਂ ਨੇ ਬੰਨਾਂ 'ਤੇ, ਉਹਨਾਂ ਨੂੰ ਸਟਰੈਂਥਨਿੰਗ ਕਰ ਰਹੇ।
ਕਿਸ ਤਰੀਕੇ ਨਾਲ ਦੇਖਦੇ ਹੋ, ਕਿੰਨੀਆਂ ਕੁ ਜਿਹੜੇ ਹੈਗੇ ਨੇ ਡਰੇਨਸ, ਕਿੰਨੇ ਕੁ ਪਰਸੈਂਟ ਹੁਣ ਤੱਕ ਸਫਾਈ ਹੋ ਚੁੱਕੀ ਹੈ, ਕਿੰਨੀ ਕੁ ਰਹਿੰਦੀ ਹੈ?
ਡਰੇਨਾਂ ਜੀ, ਜਿਵੇਂ ਸਾਡੇ ਲਹਿਰੇ ਗਾਗੇ 'ਚ ਤਕਰੀਬਨ ਅਠਾਰਾਂ ਡਰੇਨਾਂ ਮੇਨ ਫਾਲ ਕਰਦੀਆਂ ਨੇ ਜੀ। ਉਸ 'ਚ ਜਿਹੜੀ ਸਾਡੀ ਇੱਕ ਮੇਨ ਡਰੇਨ ਹੈ, ਲਹਿਰਾ ਗਾਗਾ ਮੇਨ ਡਰੇਨ, ਉਸ ਦੀ ਤਕਰੀਬਨ ਆਪਣੀ ਸੱਠ ਪਰਸੈਂਟ ਸਫਾਈ ਹੋ ਚੁੱਕੀ ਹੈ ਜੀ ਅਤੇ ਤਕਰੀਬਨ ਉਹਦੀ ਮਸ਼ੀਨਰੀ ਵੱਧ ਮੋਬਲਾਈਜ਼ ਕਰਕੇ ਅਸੀਂ ਤਕਰੀਬਨ ਦਸ ਕੁ ਦਿਨਾਂ 'ਚ ਉਹਨੂੰ ਮੁਕੰਮਲ ਕਰ ਦਾਂਗੇ ਜੀ। ਅਤੇ ਬਾਕੀ ਸਾਡੀ ਜਿਹੜੀ ਲਿੰਕ ਡਰੇਨਾਂ ਹੁੰਦੀਆਂ ਨੇ, ਜਿਹੜੀ ਛੋਟੀਆਂ ਡਰੇਨਾਂ ਜਿਹੜੀ ਮੇਨ ਡਰੇਨ 'ਚ ਆਊਟਫਾਲ ਕਰਦੀਆਂ ਨੇ, ਉਹਦੀ ਤਕਰੀਬਨ ਸਾਡੀ ਮੇਨਲੀ ਦਸ ਬਾਰਾਂ ਡਰੇਨਾਂ ਦੀ ਸਫਾਈ ਮੁਕੰਮਲ ਹੋ ਚੁੱਕੀ ਹੈ। ਬਾਕੀ ਰਹਿੰਦੀ ਡਰੇਨਾਂ ਦੀ ਹਫ਼ਤੇ 'ਚ ਸਫਾਈ ਪੂਰੀ ਹੋ
ਕਿੰਨੇ ਕੰਟਰੈਕਟਰ ਇਸ ਵਕਤ ਕੰਮ ਦੇ ਵਿੱਚ ਹੈਗੇ ਨੇ ਜਿਹੜੇ ਕੰਮ ਕਰ ਰਹੇ?
ਮੇਨਲੀ ਘੱਗਰ 'ਤੇ ਆਪਣੇ ਇਸ ਟਾਈਮ ਤਿੰਨ ਕੰਟਰੈਕਟਰ ਕੰਮ ਕਰ ਰਹੇ ਨੇ ਜੀ। ਇੱਕ ਆਪਣਾ ਮਕਰੌੜ ਸਾਹਿਬ ਤੋਂ ਖਨੌਰੀ ਜਿਹੜਾ ਰੀਚ ਹੈ, ਉੱਥੇ ਅਲੱਗ ਕੰਟਰੈਕਟਰ ਹੈ, ਮਕਰੌੜ ਸਾਹਿਬ ਤੋਂ ਮੂਨਕ ਅਲੱਗ ਕੰਟਰੈਕਟਰ ਹੈ ਜੀ ਅਤੇ ਮੂਨਕ ਤੋਂ ਕੜੈਲ ਅਲੱਗ ਕੰਟਰੈਕਟਰ ਹੈ।
ਲੱਗਦਾ ਵੀ ਜਲਦੀ ਇਹ ਕਵਰ ਹੋ ਜਾਊਗਾ ਸਾਰਾ ਮੌਨਸੂਨ ਦੇ ਅਟੈਕ ਤੋਂ ਪਹਿਲਾਂ ਪਹਿਲਾਂ?
ਹਾਂਜੀ, ਜੇ ਆਪਣਾ ਮੌਨਸੂਨ ਆਪਣੀ ਬਰਸਾਤਾਂ ਠੀਕ ਠਾਕ ਹੁੰਦੀਆਂ ਨੇ ਜੀ, ਮੇਨਲੀ ਖੱਡਿਆਂ 'ਚ ਨਾ ਦਿੱਕਤ ਆਵੇ ਆਪਾਂ ਨੂੰ, ਪਾਣੀ ਭਰ ਜਾਂਦਾ ਜਿਵੇਂ ਕਈ ਵਾਰ ਪ੍ਰੋਗਰੈਸ ਸਲੋਅ ਹੋ ਜਾਂਦੀ ਮਿੱਟੀ ਜਿਵੇਂ ਬਾਹਰੋਂ ਆ ਰਹੀ ਹੈ, ਜੇ ਉਹ ਦਿੱਕਤ ਨਾ ਆਵੇ ਤਾਂ ਆਪਾਂ ਕੰਮ ਛੇਤੀ ਮੁਕੰਮਲ ਕਰ ਦਾਂਗੇ।